ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਦੋ ਗੱਭਣਾਂ ਤੇ ਇੱਕ ਦਿਖਾਵਾਂਗੇ ਸੂਈ ਵੀ ਚੰਗੀ ਦੁੱਧ ਵਾਲੀ ਫਰੇਜੀ ਜਮਾ। ਡਿਟੇਲ ਆਪਾਂ ਵੀਰ ਤੋਂ ਪੁੱਛਦੇ ਆਓਗੇ, ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਸੁਖਚੈਨ ਸਿੰਘ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
ਅਠਾਨਵੇਂ ਸੱਤ ਪਚਾਸੀ ਪਚਾਸੀ ਚਾਰ ਉਨਾਨਵੇਂ ਜੀ।
ਅਠਾਨਵੇਂ ਸੱਤ ਪਚਾਸੀ ਪਚਾਸੀ ਚਾਰ ਉਨਾਨਵੇਂ।
ਹਾਂਜੀ ਬਾਈ।
ਆਪਾਂ ਦਿਖਾਵਾਂਗੇ ਅੱਜ ਤਿੰਨ ਬੈੜਾਂ ਹਨਾ।
ਤਿੰਨ ਵਹਿੜਾਂ ਨੇ ਜੀ, ਹਾਂ।
ਪਹਿਲਾ ਨੰਬਰ ਆਪਾਂ ਜਿਹੜੀ ਸੂਈ ਦੇਖੀ ਜਾਂਦੇ ਬੈੜ, ਕਿਹੜਾ ਸੂਆ ਸੂਈ ਹੈ ਜੀ?
ਹਾਂਜੀ ਬਾਈ। ਇਹ ਦੂਜਾ ਸੂਆ ਸੂਈ ਹੈ ਜੀ ਇਹਦੇ ਨਾਲ।
ਠੀਕ ਹੈ, ਹਲਕਾ ਜਿਹਾ ਗਰਲੈਂਡ ਵਾਲਾ ਲੱਗਦਾ ਹਨਾ, ਜ਼ਿਆਦਾ ਨਹੀਂ ਕਹਿ ਸਕਦੇ ਹੈ, ਹਲਕਾ ਜਿਹਾ।
ਹਾਂ, ਗਰਲੈਂਡੋ ਨਾਲ ਕ੍ਰਾਸ ਹੈ ਜੀ। ਹਾਂਜੀ, ਹਲਕਾ ਜਿਹਾ ਹੈਗਾ ਜੀ।
ਦੁੱਧ ਦੇ ਲੇਵੇ ਦੇ ਹਿਸਾਬ ਨਾਲ ਅਟੈਚ ਹੁੰਦੀ ਆ।
ਐ ਮੰਨ ਕੇ ਚੱਲੋ ਦੁੱਧ ਦੇ ਥੱਲੇ ਅੱਜ ਨੌਵਾਂ ਦਿਨ ਆ ਜੀ ਸੂਈ ਨੂੰ ਇਹਨੂੰ।
ਠੀਕ ਹੈ,
ਪੱਚੀ ਲੀਟਰ ਆਪਾਂ ਮਿਣ ਕੇ ਦੇ ਦਾਂਗੇ।
ਡੱਬਾ ਆਪਦਾ ਘਰੋਂ ਲੈ ਆਵੇ ਬੰਦਾ ਭਾਵੇਂ,
ਡੱਬੇ ਦੀ ਲੋੜ ਨਹੀਂ, ਕੰਡੇ ਤੇ ਪੱਚੀ ਕਿਲੋ ਤੋਲ ਕੇ ਦੇ ਦਾਂਗੇ। ਡੱਬ- ਹਾਂ, ਡੱਬਾ ਤਾਂ ਮੰਨ ਲਾ ਵੀ ਛੱਬੀ ਸਤਾਈ ਹੋਣਗੇ ਡੱਬੇ ਦਾ ਵੀ, ਪੱਚੀ ਕਿਲੋ ਕੰਡੇ ਤੇ ਦਿਖਾ ਕੇ ਦੋ ਟਾਈਮ ਤੋਲ ਕੇ ਦੇ ਦਾਂਗੇ ਆਪਾਂ।
ਕੰਡੇ ਧਰ ਕੇ ਦੇਵਾਂਗੇ ਜਮਾ। ਠੀਕ ਹੈ, ਜਾਇਜ਼ ਗੱਲ ਆ ਜਮਾ।
ਹਾਂਜੀ ਬਾਈ ਜੀ।
ਜੇਰ ਜੇ ਭੌਕੇ ਹਨਾ, ਧਾਰਾ ਧੂਰਾ ਇੱਕ ਨੰਬਰ।
ਹਾਂ, ਗਾਰੰਟੀ ਆ ਬਾਈ ਉਹ ਚੀਜ਼। ਹਾਂ, ਇੱਕ ਨੰਬਰ ਬਾਈ।
ਠੀਕ ਹੈ, ਧੋਰੇ ਬਾਹਰ ਨੂੰ।
ਹੋ ਜਾਣਾ ਗਾਲੇ ਮੂਹਰੇ ਰਿਹਾ ਕਰੋ।
ਸੋ ਵੀਰੋ ਲੇਵਾ ਵਗੈਰਾ ਦੇਖੋ ਸਾਫ ਸੁਥਰਾ ਪੂਰਾ, ਜਮਾ ਚੌੜੀ ਹੋ ਤੁਰਦੀ ਆ। ਵੀਡੀਓ ਕਵਰ ਕਰਨ ਦਾ ਟਾਈਮ ਇਸ ਵਕਤ ਸਹੀ ਸਾਢੇ ਚਾਰ ਸਵਾ ਚਾਰ ਹੋਏ ਪਏ ਆ ਜਮਾ, ਚਾਰ ਤੋਂ ਬਾਹਰ ਦਾ ਟਾਈਮ ਆ। ਤੇ ਜਮਾ ਡੰਗ ਤੇ ਬਣਦੀ ਆ, ਬੱਚਾ ਮੂਹਰੇ ਬੰਨਿਆ ਵਾ, ਪਸਮਾ ਦੇ ਵਿੱਚ ਪੂਰੀ ਆਈ ਵੀ ਆ। ਧਾਰਾ ਵੀ ਆਪਾਂ ਤੁਹਾਨੂੰ ਮਾਰ ਕੇ ਦਿਖਾ ਦਿੰਦਾ। ਸੋ ਬਾਕੀ ਕੱਦ ਘਾਟ ਦੇਖੋ ਇਹਦਾ ਤੇ ਬਾਕੀ ਫੇਸ ਬਿਊਟੀ ਜੋ ਦੇਖੋ ਜਮਾ ਬਰਨਾ ਗੱਡੀ ਕੋਲੇ ਖੜੀ ਆ, ਜਮਾ ਬਰਨਾ ਗੱਡੀ ਜਿੱਡੀ ਆ ਜਮਾ, ਘੁਮਾ ਦੇ ਹੋਰ ਮਾੜੀ ਜਿਹਨੂੰ।
ਬਾਈ ਜਣਾ ਟਰੈਕਟਰ ਜਿੱਡੀ ਆ ਬਾਈ।
ਸੋ ਬਾਕੀ ਥਣਾਂ ਦੇ ਬਿੱਥੀ ਬੁੱਥੀ ਦੇਖੋ ਜਮਾ, ਕਿਆ ਬਾਤਾਂ, ਪੂਰੀ ਸੋਹਣੀ ਹਵਾ ਹਵਾਨਾ ਗਰਲੈਂਡੋ ਵਾਲਾ ਤੇ ਇੱਕ ਪੁਆਇੰਟ ਰਹਿ ਜਾਂ ਦੋ ਪੁਆਇੰਟ ਫੈਂਟ ਦੇ ਵਿੱਚ ਇਹਨੇ ਅੱਗੇ ਲੈਣਾ ਜਮਾ, ਮੱਝਾਂ ਨਾਲ ਕੰਪੇਅਰ ਕਰਨਾ ਦੁੱਧ ਇਹਨੇ ਜਮਾ। ਸੋ ਦੇਖੋ ਲੇਵਾ ਲੂਵਾ ਚੰਗਾ। ਸੋ ਵੀਰੋ ਹਵਾਨਾ ਵਗੈਰਾ ਦੇਖੋ ਕਿਆ ਬਤਾ ਜਮਾ, ਪੂਰੀ ਚੌੜੀ ਹੋ ਹੋ ਤੁਰਦੀ ਹੈ ਬੈੜ, ਕੱਦ ਕਾਠ ਬਹੁਤ ਆ ਤੇ ਬਾਕੀ ਬਿਊਟੀ ਵਗੈਰਾ ਪੂਰੀ ਫੁੱਲ ਆ ਜਮਾ। ਲੈ ਚੱਲ ਭਾਵੇਂ ਤੈਨੂੰ ਕੋਈ ਚੱਕਰ ਨਹੀਂ। ਸੋ ਕੱਦ ਕਾਠ ਜਿੰਦ ਜਾਨ ਬਹੁਤ ਆ ਜੇ ਦੇਖੋ ਜਮਾ, ਤੋਰਾ ਪੂਰਾ ਗਰਲੈਂਡੋ ਵਾਲਾ ਜਮਾ ਇਹਦਾ, ਸਾਫ ਸੁਥਰੀ। ਤੇ ਬਾਕੀ ਹਵਾਨੇ ਦੇ ਨਾੜਾ ਦੇਖੋ ਕਿਆ ਬਤਾ ਜਮਾ, ਭਾਰਤ ਦਾ ਨਕਸ਼ਾ ਬਣਿਆ ਪਿਆ।
ਸਾਫ ਕਰ ਲਿਆ ਕਰੋ।
ਸੋ ਵੀਰੋ ਬੱਚਾ ਚਾਹੁੰਦਾ ਬੈੜ ਦਾ ਤੁਸੀਂ ਦੇਖ ਸਕਦੇ ਹੋ ਤੇ ਬੈੜ ਪੂਰੀ ਪਸਮਾ ਦੇ ਵਿੱਚ ਆ ਗਈ। ਹੁਣ ਆਪਾਂ ਤੁਹਾਨੂੰ ਧਾਰਾ ਮਾਰ ਕੇ ਦਿਖਾਉਂਦੇ ਆ। ਸੋ ਵੀਰੋ ਧਾਰਾ ਦੇਖ ਸਕਦੇ ਹੋ ਕਿਆ ਬਾਤ ਆ ਇਹਦੀਆਂ, ਪੂਰੀਆਂ ਸਾਫ ਸੁਥਰੀਆਂ ਧਾਰਾਂ ਮੋਟੀਆਂ ਮੋਟੀਆਂ।
ਬਾਕੀ ਠੰਡੀ ਸੀਲ ਦੀ ਫੁੱਲ ਗਾਰੰਟੀ ਆ ਬਾਈ, ਨਿਆਣਾ ਪਾਉਣ ਦੀ ਲੋੜ ਨਹੀਂ ਬੈਠਦੇ।
ਪਾਉਣਾ ਪਾ ਲਓ, ਨਹੀਂ ਪਾਉਣਾ ਕੋਈ ਚੱਕਰ ਨਹੀਂ, ਉਹ ਪਾਉਂਦੀ ਹੈਗੀ ਆ।
ਹਾਂ, ਨਹੀਂ ਪਾਉਣਾ ਨਾ ਪਾਓ। ਹਾਂ, ਜਿਵੇਂ ਮਰਜ਼ੀ ਪਾ ਲਿਓ ਬਾਈ, ਚਾਹੇ ਕੋਈ ਡਿੱਕਾ ਨਹੀਂ। ਪਾ ਕੇ ਚੋਣੀਆਂ ਪਾ ਕੇ ਚੋਲੋ, ਬਿਨਾਂ ਪਾਏ ਤੋਂ ਚੋਣੀਆਂ ਬਿਨਾਂ ਨਿਆਣਾ ਪਾਏ ਤੋਂ ਚੋਲੋ।
ਚੋਣ ਦੇਖੋ,
ਉਂਗਲ ਵਰਗੀ ਧਾਰ ਪੈਂਦੀ ਆ ਬਾਈ, ਪੰਜ ਮਿੰਟਾਂ 'ਚ ਬੈਠ ਖਾਲੀ ਹੋ ਜਾਂਦੀ ਆ।
ਚੋਣ। ਸੋ ਦੇਖੋ ਆ ਕਹਿੰਦੇ ਦੁੱਧ ਦੀਆਂ ਨਦੀਆਂ ਵਹਾ ਦਿਆ ਕਰੇ, ਇੱਕ ਦੁੱਧ ਦੀਆਂ ਨਦੀਆਂ ਵਹਾਉ ਜਾਵਾਂ, ਕਿਆ ਬਾਤ ਆ। ਮੈਂ ਨਾ ਧਰ ਲਈ ਬਾਲਟੀ ਭਰ ਦੋ, ਡੂਢ ਬਾਲਟੀ ਜਾਵਾਂ ਹਨਾ।
ਦੋ ਭਰੂ ਭਰਾ ਮੇਰਿਆ, ਇੱਕ
ਦੋ ਭਰ ਦੂ ਬਾਈ,
ਅੱਛਾ
ਕਿਹੜੀ ਕਰੀ ਤੂੰ ਡੇਢ।
ਦੋ ਭਰ ਦੂ, ਇੱਕ ਦੀ ਕਿਹੜੀ ਗੱਲ ਆ।
ਜਾਇਜ਼ ਗੱਲ ਆ ਜਮਾਂ।
ਤੀਜੀ ਬਾਲਟੀ ਵੀ ਲਵਾ ਆਂਦੀ ਆ।
ਹਾਂ
ਸੋ ਜਾਇਜ਼ ਗੱਲ, ਵੀਡੀਓ ਬਾਹਲੀ ਲੰਬੀ ਹੋ ਜਾਂਦੀ, ਬੇਫਿਕਰ ਹੋ ਕੇ ਲੈ ਜਾਓ, ਆਹ ਪੂਰੀ ਤਸੱਲੀ ਆ ਜਮਾਂ, ਕਿਆ ਬਾਤ ਆ, ਸਵਤ
ਬਾਈ, ਇਦੂ ਠੰਡੀ ਕੀ ਹੂ, ਲੱਤਾਂ ਚੌੜੀਆਂ ਕਰਕੇ ਖੜ ਗਈ।
ਜਮਾਂ, ਕਿਆ ਬਾਤ ਆ ਹਨਾ। ਤੇ ਬੱਚਾ ਮੇਲ ਕਾਫ ਆ, ਇਹਦਾ ਭਾਅ ਯਾਰ ਕਿੰਨਾ ਕੁ ਫਿਰ ਭਾਅ ਕਰਾਂਗੇ ਫੋਨ ਤੇ।
ਹਾਂ, ਮੇਲ ਕਾ ਪਾ ਫੋਨ ਤੇ ਕਰਾਂਗੇ ਬਾਈ। ਹਾਂਜੀ
ਅੱਗੇ ਦੂਜੇ ਨੰਬਰ ਆਪਾਂ ਜਿਹੜੀ ਬੱਚੀ ਦੇਖੀ ਨਾ ਡੱਬੀ ਇਧਰ,
ਹਾਂਜੀ ਬਾਈ, ਇਹ ਐਚ ਐਫ ਵੈੜ ਆ ਗਈ ਬਾਈ।
ਕਿਹੜਾ ਸੂਆ ਸੂੰਦੀ ਹੈ ਜੀ?
ਇਹ ਦੂਜਾ ਸੂਆ ਜੀ,
ਦੂਜਾ ਸੂਆ। ਕਿੰਨਾ ਟਾਈਮ ਬਾਕੀ ਆ?
ਇਹਦੇ ਦਸ ਦਿਨ ਰਹਿੰਦੇ ਆ ਬਾਈ ਹਲੇ।
ਦਸ ਦਿਨ ਇਹਦੇ ਸੂਣ ਚ ਬਾਕੀ ਪਏ ਆ।
ਹਾਂਜੀ, ਇਹਦਾ ਤੇਈ ਕਿਲੋ ਦੁੱਧ ਦਿੱਤਾ ਵਾ ਪਹਿਲਾਂ ਦਾ ਬਾਈ।
ਕੀ ਇਹਦਾ ਰਿਕਾਰਡ ਰਿਹਾ ਪਹਿਲੇ ਸੂਏ ਦਾ? ਤੇਈ ਕਿਲੋ ਪਹਿਲਣ ਦਾ।
ਹਾਂਜੀ ਬਾਈ, ਪੱਚੀ ਪਲੱਸ ਦੇਊ ਬਾਈ।
ਤੇ ਇਸ ਵਾਰ ਕੀ ਉਮੀਦ ਆਪਾਂ ਨੂੰ ਇਹਤੋਂ? ਪੱਚੀ ਕਿਲੋ ਦੁੱਧ ਪਾ ਦੂਗੀ।
ਹਾਂ, ਆਰਾਮਦਾਰੀ ਨਾਲ ਬਾਈ।
ਤੇ ਭਾਅ ਯਾਰ ਇਹਦਾ ਫੋਨ ਤੇ ਤੋਰੇ ਬਾਹਰ ਨੂੰ।
ਇਹਦਾ ਵੀ ਫੋਨ ਤੇ ਕਰ ਲਾਂਗੇ, ਤੋਰ ਦੇ ਬਾਈ।
ਸੋ ਵੀਰੋ ਮੂੰਹ ਮੱਥਾ ਦੇਖ ਸਕਦੇ ਹੋ ਬੈਠ ਦਾ, ਦੂਜਾ ਸੂਆ ਸੂੰਦੀ ਆ। ਹਵਾਨਾ ਦੇ ਨਾੜਾ ਦੇਖੋ, ਬਿਲਕੁਲ ਜਮਾ ਭਾਰਤ ਦਾ ਨਕਸ਼ਾ ਬਣਾਈ ਫਿਰਦੀ ਆ। ਚੰਗਾ ਦੁੱਧ ਪਾ ਦੋਗੇ ਤੇ ਕੱਦ ਕਾਠ ਬਹੁਤ ਆ, ਜਿੰਦ ਜਾਂ ਲੇਵਾ ਲੂਵਾ ਦੇਖੋ ਕਿਆ ਬਾਤਾਂ। ਤੇ ਦਿਨ ਵੀਰੇ ਰਹਿ ਗਏ ਤੇ ਸੂਣ ਚ ਨੌ ਦਸ ਹਨਾ।
ਹਾਂ ਜੀ, ਦਸ ਕੁ ਦਿਨ ਲਓ।
ਕਿੰਨਾ ਦੁੱਧ ਮੰਨ ਕੇ ਲਵੇ ਬੰਦਾ ਇਹਨੂੰ ਇਤਕੀ?
ਪੱਚੀ ਪਲੱਸ ਦੇਊ ਵੀਰੇ, ਪੱਚੀ ਕਿਲੋ ਮੰਨ ਕੇ ਜਿਹੜਾ ਮਰਜ਼ੀ ਭਰਾ ਲੈ ਲੇ।
ਠੀਕ ਆ, ਪੱਚੀ ਤੋਂ ਪਲੱਸ ਦੁੱਧ ਪਾ ਦੂਗੀ, ਨੌ ਦਸ ਦਿਨ ਰਹਿ ਗਏ ਸੂਣ ਚ ਬਾਕੀ।
ਹਾਂਜੀ ਬਾਈ ਜੀ। ਹਾਂਜੀ।
ਤੇ ਘੋੜੀ ਵਰਗੀ ਸਾਇਜ਼ ਸੂਈ ਆ, ਦਰਮਿਆਨਾ ਕੱਦ ਕਾਠ ਓਕੇ ਆ ਜਮਾ ਹਨਾ, ਬਿਲਕੁਲ ਕੰਪੈਕਟ ਆਰਡਰ।
ਹਾਂ ਫੁੱਲ, ਹਾਂਜੀ ਇੱਕ ਨੰਬਰ ਆ ਵੀਰੇ। ਬਾਕੀ ਸਾਈਜ਼ ਆ, ਚੌੜੀ ਚੂੜੀ ਬਹੁਤ ਆ ਬੈੜ ਤੇ ਲੇਵਾ ਲੂਆ ਵੀ ਬਹੁਤ ਚੌੜਾ।
ਠੀਕ ਹੈ। ਤੇ ਬਾਕੀ ਮੈਂ ਕਿਹਾ ਨਾੜਾ ਦਾ ਹੁੰਦਾ ਸਿਸਟਮ ਜਮਾ, ਦੇਖੋ ਜਿੰਨੀਆਂ ਨਾੜਾ ਉਨਾ ਹੀ ਦੁੱਧ ਦੇਣਾ।
ਹਾਂ ਨਾੜਾਂ ਨੂੜਾਂ ਬਹੁਤ ਚੰਗੀਆਂ।
ਸੋ ਆਹ ਦੇਖੋ ਨਾੜਾ ਦੇਖੋ, ਐ ਕੱਲੀ ਕੱਲੀ ਨਾੜਾ ਐ ਖੜੀਆਂ ਜਮਾ, ਜਿਵੇਂ ਚਿੱਟੇ ਵਾਲਾ ਟੀਕਾ ਲਾਉਂਦਾ ਹੁੰਦਾ ਉਸ ਹਿਸਾਬ ਦੇ ਨਾੜਾ ਜਮਾ।
ਹਾਂਜੀ। ਹਾਂ ਉਹ ਪਰਲੇ ਪਾਸੇ ਇਦੂ ਵੀ ਵਾਲੀਆਂ ਨੇ ਬਾਈ, ਉਧਰੋਂ ਵੀ ਦਿਖਾ ਦਿਓ।
ਸੋ ਦੇਖੋ ਨਾੜਾ ਵਗੈਰਾ ਦੇਖੋ ਜਮਾ, ਕਿਆ ਬਾਤਾਂ, ਪੂਰੀਆਂ ਸਾਫ ਸੁਥਰੀਆਂ। ਸੋ ਇਹਨਾਂ ਬਾਈ ਜੀ ਦੁੱਧ ਆਉਣਾ, ਇੱਕ ਕਹਿਣ ਦੀ ਗੱਲ ਚੰਗਾ ਦੁੱਧ ਪਾ ਦੂਗੀ।
ਹਾਂ ਬੰਨਿਆ।
ਤੇ ਅੱਗੇ ਤੀਜੇ ਨੰਬਰ ਜਿਹੜੀ ਵਹਿੜ ਦੇਖਦੇ ਡੱਬੀ ਆਪਾਂ।
ਇਹ ਪਲੂਣ ਆ ਜੀ, ਦੋ ਦੰਦ ਦਾ, ਦੁੱਗ ਦੇ ਚੱਕਦੀ ਹੋਈ ਆ ਵੀਰੇ, ਖੀਰੀ ਵੀ ਮੰਨ ਸਕਦੇ ਆ, ਮੰਨ ਲਾ ਦੋ ਦੰਦ ਮੰਨ ਲਓ।
ਠੀਕ ਹੈ,
ਬਣੂ ਬਣੂ ਇਹ ਵੀ ਬਹੁਤ ਚੰਗੀ ਬਾਈ।
ਠੀਕ ਹੈ, ਹਾਲੇ ਮਹੀਨਿਆਂ ਦਾ ਬੱਚਾ ਹੀ ਹੈ ਮੰਨ ਲਓ ਹੁਣ ਇਹਦਾ,
ਹਾਂਜੀ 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 ਬਾਈ ਤਿੰਨ ਮਹੀਨਿਆਂ ਦੀ ਬੱਚੀ ਆ।
ਬਾਈ ਤੇਈ ਮਹੀਨਿਆਂ ਦੀ ਬੱਚੀ ਆ, ਦੋ ਸਾਲ ਦੇ ਨੀਅਰ ਅਬਾਊਟ ਆ।
ਹਾਂਜੀ ਹਾਂਜੀ
ਤੇ ਬਾਕੀ ਲੇਵਾ ਦੇਖੋ, ਪਲਾਈਆਂ ਪਲੂਈਆਂ ਬਹੁਤ ਆ ਹਨਾ।
ਬਾਹਲੀਆਂ ਪਲਾਈਆਂ ਨੇ ਭਰਾ।
ਠੀਕ ਹੈ, ਸੀਮਨ ਵਗੈਰਾ ਪਤਾ ਕੁਛ ਕਿਹੜੇ ਦੀ ਆਪਾਂ?
ਇਹ ਬਈ ਸੀਮਨ ਆਪਾਂ ਪੁੱਛਦੇ ਨਹੀਂ ਹੁੰਦੇ।
ਠੀਕ ਹੈ, ਐਵੇਂ ਆਪਾਂ ਕਹੇ ਜੇ ਫਲਾਣੇ ਤੋਂ ਕੇ ਦੇਣ, ਪਰ ਬਰੀਕੀਆਂ ਚੰਗੀਆਂ।
ਹਾਂਜੀ ਹਾਂ ਹਾਂ ਹਾਂ
ਕਿੰਨਾ ਦੁੱਧ ਪਾ ਦੂ ਅੰਦਾਜ਼ਾ ਹੈ?
ਦੁੱਧ ਬਾਈ ਵੀਹ ਪਲੱਸ ਦੇ ਦੂ ਪਹਿਲਣ।
ਠੀਕ ਆ, ਵੀਹ ਕਿਲੋ ਦੁੱਧ ਪਾ ਦੂਗੀ।
ਹਾਂ ਵੀਹ ਤੋਂ ਪਲੱਸ ਦੇਊ ਬਾਈ, ਬਾਈ ਦੇ ਦੇ, ਚੌਵੀ ਦੇ ਦੇ, ਪੱਚੀ। ਬਾਕੀ ਹਜੇ ਬਣਨ ਤੇ ਡਿਪੈਂਡ ਕਰਦਾ, ਜਿਹੜੇ ਹਿਸਾਬ ਨਾਲ ਲੇਵਲੇ ਢਿੱਲਾ ਬਾਈ ਪੱਚੀ ਵੀ ਦੇ ਸਕਦੀ ਆ।
ਠੀਕ ਹੈ, ਜਾਇ ਗੱਲ ਆ ਜਮਾ।
ਮੰਨ ਲਾ ਵੀਹ ਕਿਲੋ ਮੰਨ ਕੇ ਬੰਦਾ ਲੈ ਜਿਹੜਾ ਮਰਜ਼ੀ ਭਰਾ।
ਸੋ ਬੱਚੀ ਬਹੁਤ ਪਿਆਰੀ ਹੈ, ਧੋਰ ਦੀ ਬਾਹਰ ਨੂੰ ਇਹਨੂੰ ਵੀ ਜਮਾ ਨਗੀਨਾ ਹੀ ਇੱਕ।
ਤੋਰ ਬਰੀਡ ਪੂਰੀ ਫੁੱਲ ਆ ਬਾਈ, ਕੰਨ ਜਮਾ ਨਿੱਕਾ ਨਿੱਕਾ ਹੀ ਆ, ਦੁੱਗ ਦੇ ਦੰਦ ਹਜੇ ਚੱਕਦੀ ਹੋਈ ਆ।
ਠੀਕ ਹੈ। ਸੋ ਵੀਰੋ ਤੀਜੇ ਨੰਬਰ ਆਪਾਂ ਇਹਨੂੰ ਬੱਚੀ ਦਿਖਾਉਂਦੇ ਤੁਹਾਨੂੰ, ਦੇਖੋ ਕਿਆ ਬਾਤ ਆ, ਘੋੜੀਆਂ ਕੋ ਬਸ਼ੇਰ ਹੋਈ ਆ ਨੌਕਰੀ ਜਮਾ, ਐ ਨੱਚਦੀ ਫਿਰਦੀ ਜਮਾ, ਵਿਹੜੇ ਸ਼ਿੰਗਾਰ ਹੀ ਬਣ ਜਾਣਾ ਜਮਾ ਇਹਨੇ। ਸੋ ਪਲਾਂਜਾਂ ਪਲੂੰਜਾਂ ਦੇਖੋ ਲੇਵੇ ਦੇ ਉੱਤੇ, ਕਿਆ ਬਾਤ ਆ ਜਮਾ, ਐ ਧੁੱਪੇ ਦੇਖੋ ਜਮਾ, ਜਿਵੇਂ ਆਂਡਾ ਛਿੱਲ ਕੇ ਰੱਖਿਆ ਹੁੰਦਾ ਉਹ ਟਾਈਪ ਆ। ਕੱਦ ਕਾਠ ਬਹੁਤ ਆ ਤੇ ਜਿੰਦ ਜਾਨ ਪਲੱਸ ਬਿਊਟੀ।
ਬਾਕੀ ਬਾਈ ਲੇਵਾ ਮਗਰ ਵੀ ਉਹਨਾਂ, ਮੂਹਰੇ ਵੀ ਉਹਨਾਂ, ਗੁੱਠਾਂ ਕਾਠਾਂ ਦਿਖਾ ਦੇ ਢਿੱਲੋਂ ਸਾਹਿਬ।
ਤੇ ਬਾਕੀ ਖੜਨੀ ਖੁੜਨੀ ਬਹੁਤ ਚੰਗੀ, ਮੂਹਰਲੇ ਪੈਰਾਂ ਦੀ ਮਜ਼ਬੂਤ ਆ ਪੂਰੀ ਹਨਾ।
ਹਾਂ ਆਹ ਦੇਖੋ, ਹਾਂ ਗੁੱਠਾਂ ਕਾਠਾਂ ਦੇਖੋ ਕਿੰਨੀਆਂ ਵਧੀਆ ਵੱਡੀਆਂ ਵੱਡੀਆਂ, ਹਜੇ ਗੁੱਠਾਂ 'ਚ ਵੀ ਪਲਾਈ ਦੇਖੋ ਕਿੰਨੀ ਆ।
ਸੋ ਆਹ ਦੇਖੋ ਜਮਾ ਹਵਾਨਾ ਤੇ ਠੰਡੀ ਠੁੰਡੀ ਕਾਦੀ ਆ।
ਹਾਂ ਹਾਂ
ਸੋ ਬਾਕੀ ਲੈਗ ਸਕੋਰ ਵਗੈਰਾ ਦੇਖੋ ਸਾਫ ਸੁਥਰਾ, ਬਿਲਕੁਲ ਸਿੱਧੀ ਰੇਲ ਦੀ ਲੀਹ ਵਾਂਗੂ ਢੂਹੀ ਜਾਂਦੀ ਹੈ, ਚਾਪੜ ਵਰਗੀ ਪਈ ਆ। ਬੱਚਾ ਹੀ ਆ ਸਾਰਾ, ਦੋ ਸਾਲ ਦੀ ਹੋਈ ਨਹੀਂ ਹਨਾ, ਬਸ ਦੋ ਸਾਲ ਇੱਥੇ ਕਿਤੇ ਬਸ ਮਹੀਨਾ ਖਾਣਾ ਇੱਧਰ ਉੱਧਰ।
ਹੈ ਹਾਂ ਜੀ, ਸਵਾ ਕੁ ਦੋ ਸਾਲ ਦੀ ਹੈ ਜੀ। ਹਾਂ ਮਤਲਬ ਦੁੱਗ ਦੇ ਦੰਦ ਚੱਕਦੀ ਹੋਈ ਆ ਬਾਈ, ਜੇ ਦੇਖਣਾ ਦਿਖਾ ਦਿੰਦੇ ਆਪਾਂ, ਦੰਦ ਦਿਖਾ ਦੇ ਬਾਈ,
ਸੋ ਵੀਰੋ ਦੰਦ ਦੇਖੋ, ਆ ਦੋਗੇ ਦੰਦ ਕੱਢੇ ਹੀ ਆ ਹਜੇ ਹਨਾ।
ਕੱਢੇ ਹੀ ਆ ਬਾਈ।
ਠੀਕ ਆ, ਐਂਡ ਦੇ ਆਪਾਂ ਲਾਸਟ ਤੇ ਇੱਕ ਨਾਗਣੀ ਫੇਰ ਦਿਖਾ ਦਈਏ ਆਪਣੀ। ਸੋ ਹੁਣ ਦੇਖੋ ਬੱਚੀ ਪੂਰੀ ਪਸਮਾ ਚ ਪਸਮਾ ਪਸਮੂ ਓਕੇ ਕਰਿਆ। ਆਹ ਦੇਖੋ ਨਦੀਆਂ, ਐਵੇਂ ਕਹਿੰਦੇ ਢਿੱਲੋਂ ਨਦੀਆਂ ਵਧਾਈ ਜਾਂਦੇ ਨਾ, ਆਹ ਤੁਹਾਡੇ ਸਾਹਮਣੇ ਨਦੀ ਵਗਦੀ ਆ ਉਹ ਦੇਖੋ।
ਲੇਵਾ ਦਿਖਾ ਬਾਈ, ਹੁਣ ਜਦੋਂ ਪਸਮੀ ਹੈ ਨਾ ਬੈੜ, ਗੱਲਾਂ ਹੋਰ ਹੀ ਬਣਦੀਆਂ, ਗੱਲਾਂ ਹੋਰ ਹੀ।
ਹੁਣ ਜੋਸ਼ ਚ ਆਈ ਆ ਹਨਾ। ਸੋ ਨਾਲਾ ਨੂੜਾ ਦੇਖੋ ਹਵਾਨੇ ਤੇ ਪੂਰੀ ਸਾਫ ਸੁਥਰੀ ਤੇ ਕੱਦ ਕਾਠ ਵੀ ਪੂਰਾ ਓਕੇ ਆ।
ਹਾਂ ਬਾਈ।
ਸੋ ਆਪਾਂ ਤਿੰਨ ਨਾਗ ਤੁਹਾਨੂੰ ਦਿਖਾਤੇ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ।